ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਵਿੱਚ। ਅੱਜ ਹੈਗਾ ਜੀ ਦਿਨ ਐਤਵਾਰ, 3 ਜੂਨ, ਤੇ ਮੈਂ ਆਪਣਾ ਬਲੌਗ ਜੀ ਸਵੇਰ ਤੋਂ ਸ਼ੁਰੂ ਕੀਤਾ। ਤੇ ਹਲੇ ਉੱਠੀ ਹਾਂ, ਉੱਠ ਕੇ ਮੈਂ ਨਾਲ ਹੀ ਆਪਣਾ ਬਲੌਗ ਸ਼ੁਰੂ ਕਰ ਲਿਆ। 8 ਕੁ ਵਜੇ ਦਾ ਟਾਈਮ ਹੈ, ਲੇਟ ਹੀ ਉੱਠੇ ਹਾਂ ਕਿਉਂਕਿ ਵੈਸੇ ਵੀ ਛੁੱਟੀਆਂ ਚੱਲ ਰਹੀਆਂ, ਸੰਡੇ ਕੀ ਤੇ ਉੱਦਾਂ ਵੀ ਛੁੱਟੀਆਂ ਹੀ ਚੱਲਦੀ ਪਈਆਂ ਨੇ। ਤੇ ਰਾਤੀ ਥੋੜ੍ਹੀ ਹਵਾ ਹਨੇਰੀ ਜਿਹੀ ਚੱਲੀ ਸੀਗੀ ਤੇ ਮਿੱਟੀ ਮਿੱਟੀ ਸਾਰਾ ਘਰ ਹੋਇਆ ਪਿਆ। ਤੇ ਹੁਣ ਪਹਿਲਾਂ ਜੀ ਘਰ ਦੀ ਸਫਾਈ ਕਰਾਂਗੀ, ਕੂਲਰ ਵਗੈਰਾ ਪਰੇ ਕਰ ਦਾਂਗੇ। ਸਭ ਤੋਂ ਪਹਿਲਾਂ ਤਾਂ ਚਾਹ ਚੂਹ ਬਣਾ ਕੇ ਪੀਵਾਂਗੇ, ਉਸ ਤੋਂ ਬਾਅਦ ਫਿਰ ਘਰ ਦੀ ਸਫਾਈ ਕਰਾਂਗੇ। ਲਓ ਜੀ, ਇੱਧਰ ਨਾ ਕਮਰੇ ਦੇ ਵਿੱਚ ਬਹੁਤ ਜ਼ਿਆਦਾ ਕਿਤਾਬਾਂ ਕਤੂਬਾਂ, ਅਖਬਾਰਾਂ ਅਖਬੂਰਾਂ ਵੇਚਣ ਵਾਲੀਆਂ ਪਈਆਂ ਹੋਈਆਂ ਨੇ ਸਾਰੇ ਪਾਸੇ। ਆ ਦੇਖੋ ਜੀ, ਟਰਾਲੀ, ਕੁਰਸੀਆਂ, ਸੋਫੇ ਸਾਰੇ ਕਿਤਾਬਾਂ ਨਾਲ ਭਰੇ ਪਏ ਆ। ਅੱਜ ਮੈਂ ਸਾਰੀਆਂ ਨਾ ਅਲੱਗ ਕਰ ਦਾਂਗੀ। ਆਹ ਦੇਖੋ ਜੀ, ਟਰਾਲੀ ਦਾ ਇੱਕ ਖਾਨਾ ਮੈਂ ਸਾਫ਼ ਕਰਤਾ, ਸੈੱਟ ਕਰਕੇ ਰੱਖ ਦਿੱਤੀਆਂ ਨੇ ਕਿਤਾਬਾਂ ਸਾਰੀਆਂ ਜਿਹੜੀ ਜਿਹੜੀ ਲੋੜ ਵਾਲੀਆਂ ਨੇ। ਤੇ ਅਖਬਾਰਾਂ ਵੀ ਸਾਰੀਆਂ ਮੈਂ ਬੋਰੀ ਦੇ ਵਿੱਚ ਭਰਤੀਆਂ ਨੇ, ਵੇਚ ਦਾਂਗੇ। ਜਦੋਂ ਕਬਾੜੀਆ ਆਊਗਾ ਤੇ ਫਿਰ ਵੇਚ ਦਾਂਗੇ। ਸਾਰਾ ਕਬਾੜ ਇਕੱਠਾ ਕਰਕੇ ਰੱਖ ਦਿੱਤਾ। ਕੁਛ ਸਫਾਈ ਤਾਂ ਕਰਤੀ ਹੈ ਕਮਰੇ ਦੀ, ਬਾਕੀ ਮੈਂ ਸਾਰਾ ਜੀ ਹੁਣ ਇੱਥੋਂ ਸਫਾਈ ਸਫੂਈ ਕਰਨ ਤੋਂ ਬਾਅਦ ਧੋ ਧੂ ਕੇ ਤੇ ਹੁਣ ਮੈਂ ਆਪਣਾ ਸਿਰ ਸੁਰ ਨਹਾ ਕੇ ਆਈ ਹਾਂ। ਮਿੱਟੀ ਮਿੱਟੀ ਹੋਈ ਪਈ ਸੀ ਸਿਰ ਦੇ ਵਿੱਚ ਵੀ, ਤੇ ਘਰ ਦੀ ਸਫਾਈ ਹੋਈ ਹੈ ਤਾਂ ਸਾਹ ਆਇਆ। ਨਾਲ ਹੀ ਫਿਰ ਮੈਂ ਭਾਂਡੇ ਭੁੰਡੇ ਵੀ ਮਾਂਜ ਲਏ ਸੀਗੇ ਨਹਾਉਣ ਤੋਂ ਬਾਅਦ। ਚਾਹ ਵੀ ਬਣਾਈ ਹੈ ਹੁਣ ਦੁਬਾਰਾ। ਤੇ ਇੱਧਰ ਆਪਣੇ ਆਲੂ ਵੀ ਉਬਲ ਚੁੱਕੇ ਸੀ, ਆਲੂਆਂ ਨੂੰ ਮੈਂ ਟੋਕਰੀ ਦੇ ਵਿੱਚ ਕੱਢ ਕੇ ਰੱਖਤਾ ਸੀਗਾ, ਠੰਡੇ ਹੋ ਗਏ ਨੇ। ਹੁਣ ਚਾਹ ਪੀ ਕੇ ਤੇ ਫਿਰ ਆਲੂ ਛਿੱਲਾਂਗੀ। ਲਓ ਜੀ, ਮੈਂ ਚਾਹ ਚੂਹ ਪੀ ਚੁੱਕੀ ਹਾਂ ਤੇ ਹੁਣ ਮੈਂ ਆਲੂ ਛਿੱਲ ਕੇ ਰੱਖ ਦਾਂਗੀ। ਇੱਧਰ ਅਰਬੀ ਵੀ ਕੱਟ ਕੇ ਧੋ ਕੇ ਰੱਖ ਦਿੱਤੀ ਹੈ। ਤੇ ਆਲੂ ਛਿੱਲਣ ਤੋਂ ਬਾਅਦ ਜੀ ਮੈਂ ਆਲੂ ਦੀ ਪਿੱਠੀ ਤਿਆਰ ਕਰਤੀ ਹੈ। ਇਹਦੇ ਵਿੱਚ ਪਿਆਜ਼ ਪੂਜ ਵੀ ਪਾਤੇ ਸੀਗੇ ਕੱਟ ਕੇ।
ਤੇ ਹੁਣ ਜੀ ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ। ਗਰਮ ਗਰਮ ਬਣਾਵਾਂਗੇ ਤੇ ਗਰਮ ਗਰਮ ਹੀ ਸਾਰਿਆਂ ਨੂੰ ਖਵਾ ਦਾਂਗੇ। ਤੇ ਲਓ ਜੀ, ਸਾਰਿਆਂ ਨੇ ਆਲੂ ਵਾਲੇ ਪਰੌਂਠੇ ਖਾ ਲਏ ਸੀਗੇ ਤੇ ਮੈਂ ਪਰੌਂਠੇ ਨਹੀਂ ਖਾਂਦੀ ਹਾਂ। ਇੱਕ ਤਾਂ ਗਰਮੀ ਕਰਕੇ ਵੀ ਮੇਰਾ ਦਿਲ ਨਹੀਂ ਕਰਦਾ ਪਿਆ, ਇੱਕ ਥੋੜ੍ਹਾ ਤਲੀਆਂ ਚੀਜ਼ਾਂ ਤੋਂ ਵੀ ਮੈਂ ਥੋੜ੍ਹਾ ਘੱਟ ਹੀ ਖਾਂਦੀ ਹਾਂ। ਤੇ ਫਿਰ ਜਿਹੜੀ ਆਲੂ ਦੀ ਪਿੱਠੀ ਬਚੀ ਹੈ, ਉਹਦੇ ਵਿੱਚ ਨਾ ਮੈਂ ਥੋੜ੍ਹਾ ਜਿਹਾ ਜੀਰਾ ਗਰਮ ਕਰਕੇ, ਜੀਰੇ ਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ ਭੁੰਨ ਕੇ ਨਾ ਆਪਾਂ ਇਹਦੇ ਵਿੱਚ ਪਿੱਠੀ 'ਚ ਪਾ ਲਿਆ ਤੇ ਬਸ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੀ। ਲੂਣ ਮਿਰਚ ਤਾਂ ਸਾਰੇ ਪਹਿਲਾਂ ਹੀ ਮਿਕਸ ਸੀਗੇ, ਪਿਆਜ਼ ਵਗੈਰਾ ਵੀ ਵਿੱਚ ਕੱਟੇ ਹੋਏ ਨੇ। ਤੇ ਬਸ ਜੀ ਮੈਂ ਇਹਦੇ ਨਾਲ ਹੀ ਰੋਟੀ ਖਾ ਲਾਂਗੀ ਸਿੰਪਲ ਜੀ। ਤੇ ਨਾਲ ਪੁਦੀਨੇ ਦੀ ਚਟਨੀ ਹੈ ਤੇ ਨਾਲ ਲੱਸੀ ਲੈ ਲਈ ਹੈ। ਤੇ ਇੱਕ ਵਾਰੀ ਜੀ ਮੈਂ ਨਾ ਅੰਮ੍ਰਿਤਸਰ ਗਈ ਸੀਗੀ ਤੇ ਉੱਥੇ ਅੰਮ੍ਰਿਤਸਰ ਦੇ ਗੁਰਦੁਆਰੇ 'ਚ ਨਾ ਇੱਦਾਂ ਹੀ ਆਲੂ ਦੀ ਪਿੱਠੀ ਸੀਗੀ, ਬਹੁਤ ਟੇਸਟੀ, ਤੇ ਵਿੱਚ ਉਹਨਾਂ ਨੇ ਅੰਬ ਦੇ ਅਚਾਰ ਦਾ ਮਸਾਲਾ ਮਿਕਸ ਕੀਤਾ ਹੋਇਆ ਸੀ ਤੇ ਦੁਪਹਿਰ ਦੇ ਬੇ ਫੁਲਕੇ ਸੀਗੇ ਤੇ ਇੱਦਾਂ ਹੀ ਨਾ ਰੋਟੀਆਂ ਦੇ ਉੱਤੇ ਰੱਖ ਰੱਖ ਕੇ ਦੇ ਰਹੇ ਸੀਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗੀ ਸੀਗੀ। ਤੇ ਅੱਜ ਮੈਂ ਉਸੇ ਤਰੀਕੇ ਨਾਲ ਖਾ ਰਹੀ ਹਾਂ, ਰੋਟੀ ਦੇ ਉੱਤੇ ਰੱਖ ਕੇ। ਬਸ ਅਚਾਰ ਦੀ ਜਗ੍ਹਾ 'ਤੇ ਮੈਂ ਚਟਨੀ ਲਿੱਤੀ ਹੈ ਨਾਲ, ਤੇ ਨਾਲ ਲੱਸੀ ਲਿੱਤੀ ਹੈ। ਤੇ ਲਓ ਜੀ, ਮੈਂ ਵੀ ਰੋਟੀ ਰੂਟੀ ਖਾਣ ਤੋਂ ਬਾਅਦ ਜਿਹੜੇ ਆਲੂ ਬਚ ਗਏ ਸੀਗੇ, ਉਹਨਾਂ ਨੂੰ ਮੈਂ ਕੌਲੀ ਦੇ ਵਿੱਚ ਕੱਢ ਕੇ ਰੱਖ ਦਿੱਤਾ, ਫਰਿੱਜ 'ਚ ਰੱਖ ਦਾਂਗੀ। ਚਟਨੀ ਵੀ ਫਰਿੱਜ 'ਚ ਰੱਖ ਦਿੰਦੇ ਹਾਂ। ਤੇ ਹੁਣ ਆਪਾਂ ਨਾਲ ਹੀ ਮੈਂ ਸਾਰੇ ਨਾ ਭਾਂਡੇ ਭੁੰਡੇ ਮਾਂਜ ਲਾਂਗੀ, ਕਿਚਨ ਦੀ ਸਫਾਈ ਵੀ ਨਾਲ ਹੀ ਕਰ ਦਾਂਗੀ। ਤੇ ਲਓ ਜੀ, ਰਸੋਈ ਦੇ ਵਿੱਚ ਮੈਂ ਸਾਰੀ ਸਫਾਈ ਸਫੂਈ ਕਰਤੀ ਹੈ, ਭਾਂਡੇ ਭੁੰਡੇ ਮਾਂਜਤੇ ਨੇ। ਤੇ ਹੁਣ ਜੀ ਆਪਣੇ ਕੋਲ ਸੂਜੀ, ਅੱਜ ਆਪਾਂ ਬਣਾਵਾਂਗੇ ਜੀ ਸੂਜੀ ਦੇ ਭੱਲੇ। ਪਹਿਲੀ ਵਾਰੀ ਮੈਂ ਟਰਾਈ ਕਰਨ ਲੱਗੀ ਹਾਂ ਸੂਜੀ ਦੇ ਭੱਲੇ, ਖਾਧੇ ਵੀ ਮੈਂ ਪਹਿਲੀ ਵਾਰੀ ਨੇ ਅੱਜ ਬਣਾਉਣ ਤੋਂ ਬਾਅਦ, ਤੇ ਬਣਾਏ ਵੀ ਪਹਿਲੀ ਵਾਰੀ ਨੇ। ਤੇ ਜੀ ਭੱਲੇ ਬਣਾਉਣ ਤੋਂ ਬਾਅਦ ਜੀ ਮੈਂ ਥੋੜ੍ਹੀ ਦੇਰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤੇ ਨੇ, 10-15 ਮਿੰਟ ਹੋ ਗਏ ਸੀਗੇ। ਤੇ ਹੁਣ ਆਪਾਂ ਦਹੀਂ ਦੇ ਵਿੱਚ ਪਾ ਦਾਂਗੇ। ਦਹੀਂ ਨੂੰ ਮੈਂ ਪਹਿਲਾਂ ਹੀ ਤਿਆਰ ਕੀਤਾ ਹੋਇਆ ਸੀਗਾ। ਜੇ ਦਹੀਂ ਥੋੜ੍ਹਾ ਜਿਹਾ ਖੱਟਾ ਹੋਵੇ ਤਾਂ ਆਪਾਂ ਖੰਡ ਪਾ ਕੇ ਉਹਨੂੰ ਰੱਖ ਦਿੰਦੇ ਹਾਂ ਫਰਿੱਜ 'ਚ।
ਤੇ ਥੋੜ੍ਹਾ ਜਿਹਾ ਜੀ ਮਸਾਲਾ ਪਾ ਦਿੱਤਾ। ਮਸਾਲਾ ਮੈਂ ਮਿਕਸ ਕਰਕੇ ਰੱਖਿਆ ਹੋਇਆ, ਕਾਲਾ ਲੂਣ, ਕਾਲੀ ਮਿਰਚ, ਪੁਦੀਨਾ ਵਗੈਰਾ, ਹੋਰ ਵੀ ਕਈ ਕਈ ਤਰ੍ਹਾਂ ਦੇ ਮਸਾਲੇ ਹੈਗੇ ਨੇ ਤਿੰਨ ਚਾਰ, ਉਹ ਮੈਂ ਮਿਕਸ ਕਰਕੇ ਰੱਖੇ ਹੋਏ ਸੀਗੇ। ਤੇ ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਜੀ ਮਿੱਠੀ ਚਟਨੀ, ਇਮਲੀ ਵਾਲੀ ਖੱਟੀ ਮਿੱਠੀ ਚਟਨੀ। ਤੇ ਚਟਨੀ ਨਾ ਜੰਮੀ ਹੋਈ ਸੀ ਤੇ ਨਿਕਲਦੀ ਨਹੀਂ ਪਈ ਸੀ ਚੰਗੀ ਤਰ੍ਹਾਂ, ਤੇ ਫਿਰ ਇੱਕੋ ਦਮ ਹੀ ਨਿਕਲ ਗਈ ਸੀ ਕਾਫੀ ਸਾਰੀ। ਇਹ ਫਰੂਟਾਂ ਵਾਲੀ ਚਟਨੀ ਹੈ ਨਾ ਜੀ, ਕਾਜੂ ਕੁਜੂ ਪਾਏ ਹੋਏ ਨੇ ਇਹਦੇ ਵਿੱਚ। ਚਟਨੀ ਆਪਾਂ ਘਰੇ ਨਹੀਂ ਬਣਾਈ, ਚਟਨੀ ਆਪਣੀ ਹਲਵਾਈਆਂ ਦੀ ਹੈ। ਤੇ ਨਾਲ ਹੀ ਜੀ ਇੱਧਰ ਹੁਣ ਮੈਂ ਸ਼ਾਮ ਦਾ ਟਾਈਮ ਹੈ ਤੇ ਇੱਧਰ ਜੀ ਆਪਾਂ ਸ਼ਾਮ ਵਾਸਤੇ ਦਾਲ ਧਰ ਦਿੱਤੀ ਹੈ ਮਾਂਹ ਛੋਲਿਆਂ ਦੀ। ਤੇ ਹੁਣ ਜੀ ਆਪਾਂ ਜਿਹੜੇ ਭੱਲੇ ਬਣਾ ਕੇ ਰੱਖੇ ਸੀ ਫਰਿੱਜ 'ਚ, ਉਹ ਹੁਣ ਆਪਾਂ ਠੰਡੇ ਠੰਡੇ ਖਾਵਾਂਗੇ। ਗਰਮੀ ਵੀ ਕਾਫੀ ਜ਼ਿਆਦਾ ਹੋਈ ਪਈ ਹੈ। 4:30, 4:45 ਵਜੇ ਦਾ ਟਾਈਮ ਹੈ। ਤੇ ਲੋ ਜੀ, ਪਲੇਟਾਂ ਦੇ ਵਿੱਚ ਆਪਾਂ ਭੱਲੇ ਪਾ ਲਏ ਹੈ ਤੇ ਨਾਲ ਆਪਾਂ ਚਟਨੀ ਵੀ ਪਾ ਲਈ ਹੈ ਉੱਤੇ। ਜ਼ਿਆਦਾ ਮੈਂ ਕੁਛ ਪਾਇਆ ਨਹੀਂ ਹੈਗਾ ਹੋਰ, ਬਸ ਪਿਆਜ਼ ਵਗੈਰਾ ਕੁਛ ਜ਼ਿਆਦਾ ਮੈਂ ਕੁਛ ਨਹੀਂ ਪਾਏ ਹੈਗੇ, ਸਿੰਪਲ ਜਿਹੇ ਬਣਾਏ ਸੀਗੇ ਤੇ ਪਰ ਕਾਫੀ ਜ਼ਿਆਦਾ ਟੇਸਟੀ ਸੀਗੇ ਖਾਣ ਦੇ ਵਿੱਚ। ਸੂਜੀ ਵਾਲੇ ਪਹਿਲੀ ਵਾਰੀ ਟਰਾਈ ਕੀਤੇ ਸੀ ਮੈਂ। ਤੇ ਹੁਣ ਜੀ ਆਪਣਾ ਦਾਲ ਦੂਲ ਬਣ ਚੁੱਕੀ ਹੈ ਤੇ ਚਾਹ ਚੂਹ ਵੀ ਆਪਾਂ ਪੀ ਚੁੱਕੇ ਹਾਂ ਸ਼ਾਮ ਦੀ। ਤੇ ਇੱਧਰ ਤੜਕੇ ਦੀ ਵੀ ਤਿਆਰੀ ਕਰ ਲਈ ਸੀਗੀ। ਪਿਆਜ਼ ਭੁੰਨਦੀ ਪਈ ਹਾਂ ਤੇ ਲਸਣ, ਅਦਰਕ, ਹਰੀ ਮਿਰਚ, ਟਮਾਟਰ ਕੱਟ ਕੇ ਰੱਖੇ ਸੀਗੇ, ਉਹ ਵੀ ਵਿੱਚ ਪਾ ਦਾਂਗੇ। ਤੇ ਲਓ ਜੀ, ਆਪਣੀ ਰੋਟੀ ਹੁਣ ਬਿਲਕੁਲ ਬਣ ਕੇ ਤਿਆਰ ਹੈ, ਰਾਤ ਦਾ ਡਿਨਰ। ਹੁਣ ਆਪਾਂ ਕਰਦੇ ਹਾਂ ਪਲੇਟ ਤਿਆਰ।
ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਐ, ਜ਼ਿੰਦਗੀ ਰਹੀ ਐ ਗੁਜ਼ਰ ਦਾਤਿਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।